Punjab ਦੇ ਅਜਿਹੇ ਕਈ ਥਾਵਾਂ ਨੇ ਜਿੱਥੇ ਕਿ ਮੀਂਹ ਪੈ ਰਿਹਾ ਲਗਾਤਾਰ। ਉਸ ਤੋਂ ਬਾਅਦ ਹੁਣ ਫਿਰ ਤੋਂ ਖਤਰਾ ਹੈ ਕਿ ਰਾਵੀ ਦਰਿਆ ਦਾ ਪੱਧਰ ਜਿਹੜਾ ਪਾਣੀ ਦਾ ਫਿਰ ਤੋਂ ਵੱਧ ਸਕਦਾ ਹੈ, ਕਿਉਂਕਿ ਥੋੜਾ ਪੱਧਰ ਘਟਿਆ ਸੀ ਔਰ ਕਿਤੇ ਨਾ ਕਿਤੇ ਕੁਝ ਲੱਗ ਰਿਹਾ ਸੀ ਕਿ ਰਾਹਤ ਮਿਲੇਗੀ, ਪਰ ਫਿਰ ਤੋਂ ਮੀਂਹ ਪੈਣ ਦੀ ਖਬਰ ਹੈ, ਭਾਰੀ ਮੀਂਹ ਪੈਣ ਦੀ ਖਬਰ ਹੈ, ਤਾਂ ਚਿੰਤਾ ਕਿਤੇ ਨਾ ਕਿਤੇ ਹੋਰ ਜ਼ਿਆਦਾ ਵੱਧਦੀ ਹੋਈ ਨਜ਼ਰ ਆ ਰਹੀ ਹੈ। ਹਾਲਾਂਕਿ ਉਡੀਕ ਕੀਤੀ ਜਾ ਰਹੀ ਹੈ ਕਦੋਂ ਪਾਣੀ ਦਾ ਪੱਧਰ ਘਟੇ ਔਰ ਕਰਤਾਰਪੁਰ ਸਾਹਿਬ ਦੀ ਯਾਤਰਾ ਜਿਹੜੀ ਹੈ ਲਾਂਘੇ ਦੇ ਰਾਹੀਂ ਫਿਰ ਤੋਂ ਸ਼ੁਰੂ ਹੋਵੇ, ਪਰ ਅਜੇ ਇਹ ਹਾਲਾਤ ਲੱਗ ਨਹੀਂ ਰਹੇ ਕਿਉਂਕਿ ਜਿਸ ਤਰੀਕੇ ਦੇ ਨਾਲ ਮੀਂਹ ਦੀ ਖਬਰ ਸਾਹਮਣੇ ਆਈ ਹੈ। ਸੋ ਦੱਸ ਦਈਏ ਕਿ ਸਿਰਫ ਗੁਰਦਾਸਪੁਰ ਦੇ ਵਿੱਚ ਹੀ, ਅੰਮ੍ਰਿਤਸਰ ਦੇ ਵਿੱਚ ਨਹੀਂ, ਬਲਕਿ ਚੰਡੀਗੜ੍ਹ ਸਮੇਤ ਵੱਖੋ-ਵੱਖ ਹੋਰ ਥਾਵਾਂ ਤੇ ਵੀ ਬਰਸਾਤ ਪੈ ਰਹੀ ਹੈ। ਅੱਜ ਪੰਜਾਬ ਦੇ ਵਿੱਚ ਵੱਖੋ-ਵੱਖ ਜ਼ਿਲ੍ਹਿਆਂ ਦੇ ਵਿੱਚ ਮੀਂਹ ਪੈ ਰਿਹਾ ਹੈ, ਤਾਂ ਕਿਤੇ ਨਾ ਕਿਤੇ ਬੇਹੱਦ ਚਿੰਤਾ ਵੱਧ ਜਾਂਦੀ ਹੈ ਜਦੋਂ ਡੇਰਾ ਬਾਬਾ ਨਾਨਕ ਤੋਂ ਇਹ ਖਬਰ ਆਈ ਹੈ ਕਿ ਉੱਥੇ ਵੀ ਸਵੇਰ ਤੋਂ ਮੀਂਹ ਪੈ ਰਿਹਾ ਹੈ ਔਰ ਕਾਫੀ ਤੇਜ਼ ਬਰਸਾਤ ਹੈ। ਰਾਵੀ ਦਰਿਆ ਦਾ ਜਿਹੜਾ ਪੱਧਰ ਹੈ ਪਾਣੀ ਦਾ ਫਿਰ ਤੋਂ ਵੱਧ ਸਕਦਾ ਹੈ। ਤਾਂ ਰਾਵੀ ਦਰਿਆ ਦਾ ਪਾਣੀ ਫਿਰ ਤੋਂ ਵੱਧ ਸਕਦਾ ਹੈ, ਕਿਤੇ ਨਾ ਕਿਤੇ ਚਿੰਤਾ ਹੋਰ ਵੱਧ ਜਾਂਦੀ ਹੈ ਜਦੋਂ ਮੀਂਹ ਦੀ ਖਬਰ ਆਉਂਦੀ ਹੈ, ਕਿਉਂਕਿ ਬਰਸਾਤਾਂ ਅਜੇ ਥੋੜੀਆਂ ਰੁਕੀਆਂ ਹੋਈਆਂ ਸਨ, ਪਰ 13 ਜ਼ਿਲ੍ਹਿਆਂ ਦੇ ਵਿੱਚ ਇੱਕ ਤਾਂ ਬਾਰਿਸ਼ ਦਾ ਅਲਰਟ ਹੈ ਔਰ ਬੇਹੱਦ ਹੀ ਜ਼ਿਆਦਾ ਚਿੰਤਾ ਇਸ ਕਰਕੇ ਹੈ ਕਿਉਂਕਿ ਜਿੱਥੇ ਪਹਿਲਾਂ ਤੋਂ ਹੀ ਪਾਣੀ ਭਰਿਆ ਹੋਇਆ ਹੈ, ਜਿੱਥੇ ਪਹਿਲਾਂ ਤੋਂ ਹੀ ਪਾਣੀ ਪਿੱਛੋਂ ਦਰਿਆ ਦੇ ਵਿੱਚ ਛੱਡਿਆ ਹੋਇਆ ਹੈ, ਤਾਂ ਇਸ ਕਰਕੇ ਚਿੰਤਾ ਜ਼ਿਆਦਾ ਵੱਧ ਜਾਂਦੀ ਹੈ ਜੇਕਰ ਉੱਥੇ ਬਰਸਾਤ ਹੋਵੇ, ਕਿਉਂਕਿ ਬਹੁਤ ਸਾਰੇ ਲੋਕ ਸੜਕਾਂ ਤੇ ਜਿਹੜੇ ਇੱਕ ਪਾਸੇ ਤੇ ਟੈਂਟ ਲਗਾ ਕੇ, ਤੰਬੂ ਲਾ ਕੇ ਬੈਠੇ ਹੋਏ ਨੇ। ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਉਹਨਾਂ ਦੀ ਚਿੰਤਾ ਵੱਧਦੀ ਹੈ, ਜਿਨ੍ਹਾਂ ਦੇ ਛੱਤਾਂ ਤੇ ਸਮਾਨ ਹੈ ਉਹਨਾਂ ਦੀ ਚਿੰਤਾ ਵੱਧਦੀ। ਜੇਕਰ ਬਹੁਤ ਭਾਰੀ ਬਰਸਾਤ ਪੈਂਦੀ ਹੈ ਤਾਂ ਫਿਰ ਦੋਵੇਂ ਪਾਸੇ ਜਿਹੜਾ ਹੈ ਮੁਸੀਬਤ ਹੀ ਮੁਸੀਬਤ ਹੈ। ਨਾ ਤਾਂ ਘਰ ਦੇ ਵਿੱਚ ਸਮਾਨ ਰੱਖ ਸਕਦੇ ਨੇ ਕਿਉਂਕਿ ਉੱਥੇ ਪਾਣੀ ਭਰਿਆ ਹੈ, ਔਰ ਦੂਸਰਾ ਫਿਰ ਉਸ ਘਰ ਦੀਆਂ ਛੱਤਾਂ ਤੇ ਵੀ ਸਮਾਨ ਨਹੀਂ ਰੱਖ ਸਕਦੇ ਕਿਉਂਕਿ ਫਿਰ ਉੱਪਰੋਂ ਬਰਸਾਤ ਪੈਂਦੀ ਹੈ। ਇਸ ਤਰੀਕੇ ਦੀ ਹਾਲਾਤ, ਇਸ ਤਰੀਕੇ ਦੀ ਨੌਬਤ ਆਈ ਹੋਈ ਹੈ ਔਰ ਇਸੇ ਨੂੰ ਲੈ ਕੇ ਹੁਣ ਫਿਰ ਖਬਰ ਆ ਰਹੀ ਹੈ ਕਿ ਅੰਮ੍ਰਿਤਸਰ ਔਰ ਗੁਰਦਾਸਪੁਰ ਦੇ ਵਿੱਚ ਭਾਰੀ ਮੀਂਹ ਪੈ ਰਿਹਾ ਹੈ। ਦੱਸ ਦਈਏ ਕਿ ਡੇਰਾ ਬਾਬਾ ਨਾਨਕ ਦੇ ਵਿੱਚ ਸਵੇਰ ਤੋਂ ਮੀਂਹ ਦੀ ਖਬਰ ਹੈ ਔਰ ਕਿਤੇ ਨਾ ਕਿਤੇ ਬੇਹੱਦ ਚਿੰਤਾ ਵੱਧ ਜਾਂਦੀ ਹੈ, ਖਾਸ ਤੌਰ ਤੇ ਉਹਨਾਂ ਲੋਕਾਂ ਦੀ ਜਿਹੜੇ ਇਸ ਵੇਲੇ ਘਰ ਤੋਂ ਬਾਹਰ ਤੰਬੂਆਂ 'ਚ ਬੈਠੇ ਹੋਏ ਨੇ ਔਰ ਉੱਥੇ ਆਪਣਾ ਸਮਾਂ ਜਿਹੜਾ ਹੈ ਉਹ ਬਤੀਤ ਕਰ ਰਹੇ ਨੇ। ਤਾਂ ਹਿਮਾਚਲ ਦੇ ਵਿੱਚ ਵੀ ਦੱਸ ਦਈਏ ਕਿ ਭਾਰੀ ਬਾਰਿਸ਼ ਦਾ ਅਲਰਟ ਹੈ। ਇਸ ਤੋਂ ਇਲਾਵਾ ਪੰਜਾਬ ਦੇ ਵਿੱਚ ਵੀ ਵੱਖੋ-ਵੱਖ ਥਾਈਂ ਬਰਸਾਤ ਹੋ ਰਹੀ ਹੈ। ਥੋੜਾ ਸਮਾਂ ਰਾਹਤ ਸੀ, 4 ਤੋਂ 5 ਦਿਨ ਬਰਸਾਤ ਨਹੀਂ ਹੋਈ, ਪਰ ਅੱਜ ਫਿਰ ਤੋਂ ਜਿਹੜੀ ਬਰਸਾਤ ਹੈ ਉਹ ਪੈ ਰਹੀ ਹੈ। ਸਿੱਧਾ ਰੁਖ ਕਰਾਂਗੇ, ਰਾਜੀਵ ਸ਼ਰਮਾ ਮੇਰੇ ਸਹਿਯੋਗੀ ਲਾਈਵ ਮੌਜੂਦ ਨੇ ਡੇਰਾ ਬਾਬਾ ਨਾਨਕ ਤੋਂ। ਰਾਜੀਵ, ਕੀ ਕੁਝ ਸਥਿਤੀ ਹੈ? ਬਰਸਾਤ ਦੀ ਖਬਰ ਹੈ ਔਰ ਭਾਰੀ ਬਰਸਾਤ ਪੈ ਰਹੀ ਹੈ, ਤਾਂ ਚਿੰਤਾ ਵੱਧ ਸਕਦੀ ਹੈ।
ਦੇਰ ਰਾਤ ਤੋਂ ਹੀ ਜਿਹੜੀ ਬਰਸਾਤ ਹੈ ਸ਼ੁਰੂ ਹੋਈ, ਪਰ ਸਵੇਰ ਤੋਂ ਲਗਾਤਾਰ ਤੇਜ਼ ਬਾਰਿਸ਼ ਜਿਹੜੀ ਹੈ ਉਹ Amritsar, Gurdaspur ਦੇ ਕਈ ਇਲਾਕਿਆਂ ਦੇ ਵਿੱਚ ਹੋ ਰਹੀ। ਤਾਂ ਇਸ ਵੇਲੇ ਮੈਂ Dera Baba Nanak ਦੇ ਵਿੱਚ ਹਾਂ, ਤਾਂ ਇੱਥੋਂ ਦੀ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰਦਾ ਕਿ ਇਹ ਜਿਹੜਾ ਇਲਾਕਾ ਹੈ ਇਹ ਸਰਹੱਦ ਤੋਂ ਪਹਿਲਾਂ ਦਾ ਇਲਾਕਾ, ਜਿੱਥੇ ਕਿ ਪਹਿਲਾਂ ਪਾਣੀ ਨਜ਼ਰ ਨਹੀਂ ਸੀ ਆਉਂਦਾ, ਪਰ ਬਰਸਾਤ ਦੇ ਚਲਦਿਆਂ ਇਸ ਥਾਂ ਤੇ ਵੀ ਇਸ ਵੇਲੇ ਪਾਣੀ ਭਰਿਆ ਹੋਇਆ ਨਜ਼ਰ ਆ ਰਿਹਾ। ਤਾਂ ਹੁਣ ਸਭ ਤੋਂ ਜਿਹੜੀ ਜ਼ਰੂਰੀ ਚੀਜ਼, ਕਿਉਂਕਿ ਰਾਵੀ ਦਾ ਜਿਹੜਾ ਪਾਣੀ ਆਇਆ ਹੋਇਆ ਸੀ ਤਾਂ ਕੱਲ ਉਸ ਦਾ ਪੱਧਰ ਘਟਿਆ ਸੀ, ਪਰ ਕੀ ਇਸ ਬਰਸਾਤ ਦੇ ਨਾਲ ਉਸ ਦੇ ਉੱਤੇ ਕੋਈ ਅਸਰ ਪਏਗਾ, ਤਾਂ ਉਹ ਵੀ ਹੁਣ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਤਾਂ ਇਸ ਵੇਲੇ ਅਸੀਂ ਇਸ ਬਰਸਾਤ ਦੇ ਪਾਣੀ ਦੇ ਵਿੱਚੋਂ ਨਿਕਲ ਕੇ ਅਗਲੇ ਪਾਸੇ ਨੂੰ ਜਾਣ ਦੀ ਕੋਸ਼ਿਸ਼ ਕਰ ਰਹੇ ਹਾਂ, ਜਿੱਥੇ ਕਿ ਹਰ ਰੋਜ਼ ਦੀ ਜਿਹੜੀ ਤਸਵੀਰ, ਤਾਂ ਇੱਥੇ ਵੀ ਇਸ ਵੇਲੇ ਕਾਫੀ ਪਾਣੀ ਜੋ ਹੈ ਉਹ ਭਰਿਆ ਹੋਇਆ ਨਜ਼ਰ ਆ ਰਿਹਾ ਹੈ। ਤਾਂ ਇਹ ਬਰਸਾਤ ਦਾ ਪਾਣੀ ਹੈ ਜਿਹੜਾ ਕਿ ਇਸ ਵੇਲੇ ਉਸ ਸੜਕ ਤੇ ਵੀ ਭਰ ਚੁੱਕਿਆ, ਜਿਹੜੀ ਕਿ ਉਸ ਦਰਸ਼ਨ ਸਥਲ ਵਾਲੇ ਪਾਸੇ ਜਾਂਦੀ ਹੈ, ਜਿੱਥੇ ਦੂਰਬੀਨ ਦੀ ਮਦਦ ਦੇ ਨਾਲ ਸੰਗਤ ਜੋ ਹੈ ਦਰਸ਼ਨ ਕਰਦੀ। ਤਾਂ ਹੁਣ ਅਸੀਂ ਉਸ ਉੱਚੀ ਜਗ੍ਹਾ ਤੇ ਪਹੁੰਚੇ ਹਾਂ, ਤਾਂ ਇੱਥੋਂ ਦੇਖਣ ਦੀ ਕੋਸ਼ਿਸ਼ ਕਰਦੇ ਹਾਂ ਕਿ ਪਾਣੀ ਦਾ ਪੱਧਰ ਕੱਲ ਦੇ ਨਾਲੋਂ ਘਟਿਆ ਜਾਂ ਫਿਰ ਨਹੀਂ। ਤਾਂ ਪੁਲਿਸ ਦੇ ਜਿਹੜੇ ਮੁਲਾਜ਼ਮ ਨੇ ਉਹ ਲਗਾਤਾਰ ਇੱਥੇ ਇਸੇ ਕਰਕੇ ਤੈਨਾਤ ਕੀਤੇ ਗਏ ਨੇ ਕਿ ਬਹੁਤ ਜ਼ਿਆਦਾ ਇੱਥੇ ਭੀੜ ਨਾ ਹੋਵੇ। ਤਾਂ ਇਸ ਵੇਲੇ ਪਾਣੀ ਦਾ ਪੱਧਰ ਇਸ ਪਾਸੇ ਜ਼ਰੂਰ ਘਟਿਆ, ਤਾਂ ਇਹ ਤਸਵੀਰ ਜਿਹੜੀ ਹੈ ਉਹ ਜ਼ਰੂਰ ਰਾਹਤ ਦੇਣ ਵਾਲੀ ਹੈ। ਹਾਲਾਂਕਿ ਜਿਹੜੀ ਯਾਤਰਾ ਨੂੰ ਲੈ ਕੇ ਅੱਜ ਨਵੀਂ ਅਪਡੇਟ ਮਿਲ ਸਕਦੀ ਹੈ, ਕਿਉਂਕਿ ਯਾਤਰਾ ਜਿਹੜੀ ਉਹ 3 ਦਿਨ ਦੇ ਲਈ ਬੰਦ ਕਰ ਦਿੱਤੀ ਗਈ ਸੀ। 3 ਦਿਨਾਂ ਦੇ ਲਈ ਇਸ ਯਾਤਰਾ ਨੂੰ ਇਸ ਕਰਕੇ ਰੱਦ ਕੀਤਾ ਗਿਆ ਸੀ ਕਿਉਂਕਿ ਜਿਹੜੀ ਚੈੱਕ ਪੋਸਟ ਹੈ ਉਹ ਵੀ ਪਾਣੀ ਦੇ ਨਾਲ ਇਸ ਵੇਲੇ ਕਿਉਂਕਿ ਘਿਰੀ ਹੋਈ ਹੈ, ਔਰ ਅੱਜ ਵੀ ਪਾਣੀ ਉਸ ਥਾਂ ਤੋਂ ਥੋੜਾ ਘਟਿਆ ਜ਼ਰੂਰ ਨਜ਼ਰ ਆ ਰਿਹਾ, ਪਰ ਜਿਸ ਤਰੀਕੇ ਦੇ ਨਾਲ ਤੇਜ਼ ਬਰਸਾਤ ਹੋ ਰਹੀ ਹੈ, ਤਾਂ ਹੁਣ ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਇਹ ਤਸਵੀਰ ਜਿਹੜੀ ਬਹੁਤ ਜ਼ਰੂਰੀ ਹੈ, ਕਿਉਂਕਿ ਬਾਰਡਰ ਦੇ ਉੱਤੇ ਜਿਹੜੀ ਫੈਂਸਿੰਗ ਲੱਗੀ ਹੁੰਦੀ ਹੈ ਉਹ ਵੀ ਇਸ ਵੇਲੇ ਪਾਣੀ ਦੇ ਵਿੱਚ ਨਜ਼ਰ ਆ ਰਹੀ। ਤਾਂ ਲਗਾਤਾਰ ਅਸੀਂ ਪਿਛਲੇ 3 ਦਿਨਾਂ ਤੋਂ ਇਹ ਤਸਵੀਰਾਂ ਸਾਂਝੀਆਂ ਕਰਦੇ ਆ ਰਹੇ ਹਾਂ। ਤਾਂ ਅਸੀਂ ਹੁਣ ਉਸ ਥਾਂ ਤੇ ਪਹੁੰਚ ਚੁੱਕੇ ਹਾਂ ਜਿਹੜੇ ਜਗ੍ਹਾ ਤੋਂ ਸੰਗਤ ਦੂਰਬੀਨ ਦੀ ਮਦਦ ਦੇ ਨਾਲ ਦਰਸ਼ਨ ਕਰਦੀ ਹੈ ਕਰਤਾਰਪੁਰ ਸਾਹਿਬ ਦੇ। ਤਾਂ ਉਸ ਤੋਂ ਠੀਕ ਅੱਗੇ ਜ਼ੀਰੋ ਲਾਈਨ ਜੋ ਕਿ ਭਾਰਤ ਪਾਕਿਸਤਾਨ ਦੀ ਸਰਹੱਦ ਹੈ, ਤਾਂ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਫੈਂਸਿੰਗ ਜਿਹੜੀ ਹੈ ਉਹ ਵੀ ਪਾਣੀ ਦੇ ਵਿੱਚ ਡੁੱਬੀ ਨਜ਼ਰ ਆ ਰਹੀ ਹੈ, ਔਰ ਦੂਸਰੇ ਪਾਸੇ ਇੱਕ ਜਿਹੜਾ ਪੁਲ ਬਣਿਆ ਹੋਇਆ, ਪੁਲ ਦੇ ਹੇਠਾਂ ਦਾ ਜਿਹੜਾ ਇਲਾਕਾ ਜਿੱਥੇ ਕਿ ਮੈਂ ਜ਼ਿਕਰ ਕਰ ਰਿਹਾ ਜਿਹੜੀ ਚੈੱਕ ਪੋਸਟ ਦਾ, ਜਿੱਥੋਂ ਜਿਹੜੀ ਵੀ ਸੰਗਤ ਜਾਂ ਸ਼ਰਧਾਲੂ ਜਿਹੜੇ ਕਰਤਾਰਪੁਰ ਸਾਹਿਬ ਜਾਂਦੇ ਨੇ, ਤਾਂ ਇਸ ਚੈੱਕ ਪੋਸਟ ਤੋਂ ਹੀ ਜਿਹੜੀ ਕਾਗਜ਼ੀ ਕਾਰਵਾਈ ਜਦੋਂ ਹੋਣ ਤੋਂ ਬਾਅਦ ਇੱਥੇ BSF ਦੇ ਜਵਾਨ ਉਹਨਾਂ ਦੇ ਪਾਸਪੋਰਟ ਜਾਂ ਹੋਰ ਕਾਗਜ਼ ਚੈੱਕ ਕਰਕੇ ਉਸ ਤੋਂ ਬਾਅਦ ਉਹਨਾਂ ਨੂੰ ਪਾਕਿਸਤਾਨ ਵਾਲੇ ਪਾਸੇ ਭੇਜਿਆ ਜਾਂਦਾ। ਤਾਂ ਇਹ ਜਿਹੜਾ ਗੇਟ ਹੈ ਚੈੱਕ ਪੋਸਟ ਦਾ, ਉਸ ਦੇ ਆਲੇ ਦੁਆਲੇ ਵੀ ਪਾਣੀ ਹਾਲੇ ਖੜਾ ਨਜ਼ਰ ਆ ਰਿਹਾ। ਤਾਂ ਅੱਜ ਡਿਪਟੀ ਕਮਿਸ਼ਨਰ ਵੱਲੋਂ ਕੋਈ ਨਵੀਂ ਜਾਣਕਾਰੀ ਸਾਂਝੀ ਕੀਤੀ ਜਾ ਸਕਦੀ ਕਿ ਯਾਤਰਾ ਸ਼ੁਰੂ ਹੋਏਗੀ, ਕਿਉਂਕਿ ਅੱਜ ਆਖਰੀ ਦਿਨ ਹੈ ਜੋ ਐਲਾਨ ਸਰਕਾਰ ਵੱਲੋਂ ਕੀਤਾ ਗਿਆ ਸੀ 3 ਦਿਨਾਂ ਦੇ ਮੁਤਾਬਕ, ਤਾਂ ਅੱਜ ਤੀਸਰਾ ਦਿਨ ਯਾਨੀ ਆਖਰੀ ਦਿਨ ਹੈ, ਤਾਂ ਪਾਣੀ ਦਾ ਪੱਧਰ ਘਟਦਾ ਹੋਇਆ ਨਜ਼ਰ ਜ਼ਰੂਰ ਆ ਰਿਹਾ। ਤਾਂ ਅੱਜ ਇਸ ਨੂੰ ਲੈ ਕੇ ਵੀ ਇੰਤਜ਼ਾਰ ਹੈ ਕਿ ਕੀ ਅਪਡੇਟ ਸਰਕਾਰ ਵੱਲੋਂ ਦਿੱਤੀ ਜਾਂਦੀ, ਕਿਉਂਕਿ ਬਹੁਤ ਸਾਰੇ ਸ਼ਰਧਾਲੂ ਜਿਹੜੇ ਨੇ ਦੁਨੀਆ ਭਰ ਤੋਂ ਕਰਤਾਰਪੁਰ ਸਾਹਿਬ ਦੇ ਦਰਸ਼ਨਾਂ ਦੇ ਲਈ ਆਨਲਾਈਨ ਉਹਨਾਂ ਵੱਲੋਂ ਅਪਲਾਈ ਕੀਤਾ ਜਾਂਦਾ। ਤਾਂ ਇਸ ਵੇਲੇ ਤੁਸੀਂ ਦੇਖੋ ਕਿ ਬਾਵਜੂਦ ਬਰਸਾਤ ਦੇ ਜਿਹੜੇ ਪੁਲਿਸ ਦੇ ਕਰਮਚਾਰੀ ਨੇ, ਮੁਲਾਜ਼ਮ ਨੇ, ਜਿਨ੍ਹਾਂ ਨੂੰ ਇੱਥੇ ਇਸੇ ਕਰਕੇ ਤਾਇਨਾਤ ਕੀਤਾ ਕਿ ਜਿਹੜੇ ਜੇਕਰ ਹੜ੍ਹਾਂ ਦੀ ਕੋਈ ਸਥਿਤੀ ਬਣਦੀ ਹੈ ਜਾਂ ਕੋਈ ਬਹੁਤ ਜ਼ਿਆਦਾ ਇੱਥੇ ਭੀੜ ਨਾ ਹੋਵੇ, ਤਾਂ ਬਾਵਜੂਦ ਬਰਸਾਤ ਦੇ ਉਹ ਵੀ ਆਪਣੀ ਡਿਊਟੀ ਕਰਦੇ ਹੋਏ ਇੱਥੇ ਨਜ਼ਰ ਆ ਰਹੇ ਨੇ। ਹਾਲਾਂਕਿ ਸਵੇਰ ਦਾ ਸਮਾਂ ਹੈ, ਬਹੁਤ ਜ਼ਿਆਦਾ ਇੱਥੇ ਭੀੜ ਨਹੀਂ ਹੈ, ਬਰਸਾਤ ਹਰ ਪਾਸੇ ਹੋ ਰਹੀ ਹੈ। ਤਾਂ ਬਰਸਾਤ ਦੇ ਕਰਕੇ ਵੀ ਇੱਕ ਚਿੰਤਾ ਵਾਲੀ ਗੱਲ ਬਣੀ ਹੋਈ ਹੈ ਕਿ ਜੇਕਰ ਡੈਮ ਦੇ ਵਿੱਚੋਂ ਫਿਰ ਤੋਂ ਪਾਣੀ ਛੱਡਿਆ ਜਾਂਦਾ ਤਾਂ ਇੱਥੇ ਪਾਣੀ ਦਾ ਪੱਧਰ ਜਿਹੜਾ ਉਹ ਜੇਕਰ ਵੱਧਦਾ ਤਾਂ ਕਿਸ ਤਰੀਕੇ ਦੇ ਹਾਲਾਤ ਬਣਦੇ ਨੇ। ਫਿਲਹਾਲ ਸਵੇਰ ਦਾ ਸਮਾਂ, ਹਾਲੇ ਹੋਰ ਜਿਹੜੇ ਇੱਥੇ ਕਿਉਂਕਿ ਬਹੁਤ ਸਾਰਾ ਕੰਮ ਵੀ ਚੱਲ ਰਿਹਾ, ਤਾਂ ਜਿਹੜੇ ਇੱਥੇ ਮਜ਼ਦੂਰ ਕੰਮ ਕਰਦੇ ਨੇ ਉਹ ਵੀ ਹੌਲੀ-ਹੌਲੀ ਪਹੁੰਚਣਗੇ। ਤਾਂ ਇਸ ਵੇਲੇ ਬਰਸਾਤ ਨੂੰ ਲੈ ਕੇ ਇਹੀ ਅਪਡੇਟ ਹੈ ਕਿ ਬਰਸਾਤ ਕਰਕੇ ਜ਼ਰੂਰ ਆਸ-ਪਾਸ ਦੇ ਇਲਾਕਿਆਂ ਦੇ ਵਿੱਚ ਪਾਣੀ ਜਿਹੜਾ ਭਰਿਆ ਨਜ਼ਰ ਆ ਰਿਹਾ, ਪਰ ਜਿੱਥੋਂ ਤੱਕ ਰਾਵੀ ਦੇ ਪਾਣੀ ਦੀ ਗੱਲ ਹੈ ਤਾਂ ਉਹ ਪੱਧਰ ਇਸ ਵੇਲੇ ਕਿਤੇ ਨਾ ਕਿਤੇ ਘੱਟ ਹੁੰਦਾ ਨਜ਼ਰ ਆ ਰਿਹਾ, ਕਿਉਂਕਿ ਕੱਲ ਵੀ ਅਸੀਂ ਲਗਾਤਾਰ ਤਸਵੀਰਾਂ ਸਾਂਝੀਆਂ ਕੀਤੀਆਂ ਸੀ। ਤਾਂ ਇਸ ਫੈਂਸਿੰਗ ਤੋਂ ਅੰਦਾਜ਼ਾ ਲਗਾਇਆ ਜਾਂਦਾ ਕਿ ਪਾਣੀ ਦਾ ਜਿਹੜਾ ਪੱਧਰ ਹੈ, ਜਿੱਥੇ ਇਸ ਵੇਲੇ ਖਤਰੇ ਦਾ ਜਿਹੜਾ ਨਿਸ਼ਾਨ ਨਜ਼ਰ ਆ ਰਿਹਾ ਤਾਰਾਂ ਦੇ ਉੱਤੇ, ਕਿਉਂਕਿ ਇਹ ਖਤਰੇ ਦਾ ਨਿਸ਼ਾਨ ਇਸ ਕਰਕੇ ਲਗਾਇਆ ਜਾਂਦਾ, ਜਿਹੜੀ ਫੈਂਸਿੰਗ ਹੈ ਉਸ ਦੇ ਵਿੱਚ ਰਾਤ ਵੇਲੇ ਜੋ ਹੈ ਕਰੰਟ ਛੱਡ ਦਿੱਤਾ ਜਾਂਦਾ, ਹਾਈ ਵੋਲਟੇਜ ਜਿਹੜਾ ਕਰੰਟ ਹੈ ਉਹ ਇਸ ਦੇ ਵਿੱਚ ਹੁੰਦਾ। ਤਾਂ ਇਸ ਕਰਕੇ ਇਸ ਨਿਸ਼ਾਨ ਤੋਂ ਅਸੀਂ ਅੰਦਾਜ਼ਾ ਪਿਛਲੇ 3 ਦਿਨਾਂ ਤੋਂ ਲਗਾ ਰਹੇ ਹਾਂ ਕਿ ਉੱਥੋਂ ਤੱਕ ਪਾਣੀ ਜਿਹੜਾ ਉਹ ਪਰਸੋਂ ਪਹੁੰਚ ਚੁੱਕਿਆ ਸੀ, ਪਰ ਅੱਜ ਪਾਣੀ ਜੋ ਹੈ ਕਰੀਬ 1 ਫੁੱਟ ਤੋਂ ਵੀ ਵੱਧ ਅਸੀਂ ਕਹਿ ਸਕਦੇ ਕਿ ਹੇਠਾਂ ਆ ਚੁੱਕਿਆ। ਤਾਂ ਰਾਵੀ ਨੂੰ ਲੈ ਕੇ ਜਿਹੜੀ ਅਪਡੇਟ ਇਹੀ ਹੈ ਕਿ ਪਾਣੀ ਦਾ ਪੱਧਰ ਘਟ ਰਿਹਾ, ਪਰ ਇਹ ਨੀਵਾਂ ਇਲਾਕਾ ਹੋਣ ਕਰਕੇ ਇੱਥੇ ਹਾਲੇ ਵੀ ਪਾਣੀ ਜੋ ਹੈ ਖੜਾ ਨਜ਼ਰ ਆ ਰਿਹਾ, ਔਰ ਜੇਕਰ ਲਗਾਤਾਰ ਇਸ ਤਰੀਕੇ ਦੇ ਨਾਲ ਬਰਸਾਤ ਹੁੰਦੀ ਰਹਿੰਦੀ ਹੈ ਤਾਂ ਫਿਰ ਹੋ ਸਕਦਾ ਕਿ ਥੋੜਾ ਬਹੁਤ ਪਾਣੀ ਦੇ ਪੱਧਰ ਦੇ ਉੱਤੇ ਅਸਰ ਪਵੇ। ਪਰ ਅੱਜ ਦੀ ਜਿਹੜੀ ਅਪਡੇਟ ਜਿਸ ਕਰਕੇ ਅਸੀਂ ਇੱਥੇ ਪਹੁੰਚੇ ਹਾਂ, ਜਿਸ ਦਾ ਇੰਤਜ਼ਾਰ ਹੈ ਕਿ ਕਰਤਾਰਪੁਰ ਸਾਹਿਬ ਜਾਣ ਵਾਲੇ ਜਿਹੜੇ ਯਾਤਰੀ ਨੇ ਉਹਨਾਂ ਨੂੰ ਲੈ ਕੇ ਅੱਜ ਪ੍ਰਸ਼ਾਸਨ ਵੱਲੋਂ ਕੀ ਅਪਡੇਟ ਦਿੱਤੀ ਜਾਂਦੀ। ਤਾਂ ਇਹ Kartarpur Corridor ਵਾਲੇ ਪਾਸੇ ਦੀ ਤਸਵੀਰ ਹੈ ਔਰ ਕੋਰੀਡੋਰ ਤੋਂ ਅਗਲੇ ਪਾਸੇ ਜਿਹੜਾ ਪੁਲ ਬਣਿਆ ਹੋਇਆ, ਤਾਂ ਇਸੇ ਪੁਲ ਦੇ ਹੇਠਾਂ ਹੀ ਇਸ ਵੇਲੇ ਪਾਣੀ ਜੋ ਹੈ ਉਹ ਇਕੱਠਾ ਹੋਇਆ। ਤਾਂ ਇਸ ਨੂੰ ਲੈ ਕੇ ਇੰਤਜ਼ਾਰ ਕੀਤਾ ਜਾ ਰਿਹਾ ਕਿ ਅੱਜ ਕੀ ਨਵਾਂ ਆਦੇਸ਼ ਸਰਕਾਰ ਵੱਲੋਂ ਦਿੱਤਾ ਜਾਂਦਾ, ਜੇਕਰ ਪਾਣੀ ਦਾ ਪੱਧਰ ਘਟਦਾ ਤਾਂ ਕੀ ਯਾਤਰਾ ਅੱਜ ਸ਼ੁਰੂ ਹੁੰਦੀ ਹੈ ਜਾਂ ਫਿਰ ਨਹੀਂ, ਇਹ ਇੰਤਜ਼ਾਰ ਕੀਤਾ ਜਾ ਰਿਹਾ।
ਠੀਕ ਹੈ ਰਾਜੀਵ।
ਜੀ ਗੁਰਜੋਤ।